ਧਨਾਸਰੀ ਮਹਿਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬਹੁਤਾ ਬੋਲਣ ਝਖਣ ਹੋਏ, ਵਿਣ ਬੋਲੇ ਜਾਣੈ ਸਭ ਸੋਇ। ਰਹਾਉ। ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਜਿਤ ਮੋਹ ਪ੍ਰੀਤ ਸੁਆਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ਼ ਮੋਹ ਚੱਲਿਆ ਲਾਏ, ਦਰਗਾਹ ਬੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਹੈਮਿਲਟਨ ਕੈਨੇਡਾ ਵਿਖੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਅੱਜ ਸਾਨੂੰ ਮੁੱਖ ਵਾਕ ਦੇ ਰੂਪ ਵਿੱਚ ਇੱਕ ਜੁਲਾਈ ਦੋ ਹਜ਼ਾਰ ਪੱਚੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਅੰਗ ਨੰਬਰ ਛੇ ਸੌ ਇਕਾਹਠ ਉੱਪਰੋਂ ਬਖਸ਼ਿਸ਼ ਹੋਇਆ ਹੈ।
ਔਰ ਇਸ ਸ਼ਬਦ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਲੋਕਾਂ ਦਾ ਜ਼ਿਕਰ ਕਰਦੇ ਨੇ ਜਿਹੜੇ ਲੋਕਾਂ ਨੂੰ ਰੱਬ ਭੁੱਲਿਆ ਹੋਇਆ ਹੈ, ਜਿਹੜੇ ਸੰਸਾਰ ਦੇ ਹੀ ਕੰਮਾਂ ਦੇ ਵਿੱਚ ਖਚਤ ਹੈ, ਜਿਹੜੇ ਇਹ ਭੁੱਲ ਗਏ ਨੇ ਅਸੀਂ ਉਸ ਪਰਮਾਤਮਾ ਦੇ ਭੇਜੇ ਇਸ ਦੁਨੀਆ ਤੇ ਆਏ ਸੀ। ਐਸਾ ਦੁਨੀਆ ਦੇ ਰੰਗ ਤਮਾਸ਼ਿਆਂ 'ਚ ਪਰਚੇ ਨੇ ਕਿ ਇਹ ਜਿਹੜੀ ਦੁਨੀਆ ਇੱਕ ਰਾਤ ਦੇ ਵਾਂਗ ਹੈ ਜਿਸ ਨੇ ਬੀਤ ਹੀ ਜਾਣਾ ਹੈ, ਪਰ ਇਹਦੇ ਰੰਗ ਤਮਾਸ਼ਿਆਂ ਦੇ ਵਿੱਚ ਐਸੇ ਲੱਗੇ ਹੈ, ਸਮਝ ਹੀ ਨਹੀਂ ਆ ਰਹੀ ਕਿ ਇਹ ਬੀਤਦੀ ਜਾ ਰਹੀ ਹੈ। ਗੁਰੂ ਸਾਹਿਬ ਬਾਣੀ ਦੇ ਵਿੱਚ ਇਹ ਕਹਿੰਦੇ ਹੈ ਕਿ ਭਾਈ ਤੂੰ ਭੁੱਲ ਗਿਆ ਤੂੰ ਆਇਆ ਕਿਹੜੇ ਕੰਮ ਸੀ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਤੂੰ ਆਇਆ ਤੇ ਲਾਹਾ ਲੈਣ ਸੀ, ਤੇਰੇ ਇੱਥੇ ਆਉਣ ਦਾ ਮਨੋਰਥ ਤੇ ਇਹ ਚਾਹੀਦਾ ਸੀ, ਈਹਾ ਖਾਟ ਚੱਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਤੂੰ ਇੱਥੇ ਲਾਹਾ ਲੈ ਕੇ ਜਾਨੋ, ਪਰ ਤੂੰ ਤੇ ਮਨਮੁਖ ਹੋ ਗਿਆ ਔਰ ਮਨਮੁਖ ਹੋ ਕੇ ਆਪਣਾ ਮੂਲ ਹੀ ਗਵਾ ਕੇ ਚਲਾ ਗਿਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੈ ਮੂਲ ਗਵਾਏ ਜੀ। ਐਸਾ ਮਨਮੁਖ ਹੋਇਆ ਹੈ, ਤੈਨੂੰ ਸਮਝ ਹੀ ਨਹੀਂ ਆ ਰਹੀ ਕਿ ਮੈਂ ਪ੍ਰਭੂ ਤੋਂ ਟੁੱਟ ਕੇ ਸਾਰੇ ਹੀ ਜਿਹੜੇ ਹੈ ਦੁੱਖ ਆਪਣੀ ਝੋਲੀ 'ਚ ਪਾ ਲਏ। ਆਇਆ ਤੇ ਸੁਖੀ ਹੋਣ ਸੀ, ਆਇਆ ਤੇ ਪਰਮਾਤਮਾ ਨੂੰ ਮਿਲਣ ਸੀ, ਪਰ ਪੈ ਗਿਆ ਹੈ ਕੁਰਾਹੇ। ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਸ਼ਬਦ ਇਹੀ ਸਾਨੂੰ ਸਮਝਾਉਂਦਾ ਹੈ। ਸਾਹਿਬ ਇਸ ਸ਼ਬਦ ਦੇ ਵਿੱਚ ਕਹਿੰਦੇ ਨੇ ਕਿ ਸਿਮਰਨ ਤੋਂ ਮਨੁੱਖ ਖਾਲੀ ਹੈ ਤੇ ਖਾਲੀ ਹੋਇਆ ਮਨੁੱਖ ਰੱਬ ਤੇ ਗਿਲੇ ਕਰੀ ਜਾਂਦਾ ਹੈ, ਵਿਅਰਥ ਬੋਲੀ ਜਾਂਦਾ ਹੈ, ਆਪਣੇ ਆਪ ਤੇ ਝਾਤ ਨਹੀਂ ਮਾਰਦਾ, ਮੇਰੇ 'ਚ ਕਮੀਆਂ ਕੀ ਹੈ, ਕਿਉਂ ਮੈਂ ਇੰਨਾ ਦੁਖੀ, ਕਿਉਂ ਮੇਰੀ ਜ਼ਿੰਦਗੀ ਪਰੇਸ਼ਾਨੀਆਂ ਦੀ ਭਰੀ ਹੋਈ। ਇਹ ਸਾਰੇ ਦੋਸ਼ ਇਹ ਪਰਮਾਤਮਾ ਨੂੰ ਦਿੱਤੀ ਜਾਂਦਾ ਹੈ, ਪਰ ਅਸਲ ਵਿੱਚ ਜੋ ਕੁਛ ਇਹ ਕਰ ਰਿਹਾ ਹੈ ਉਹ ਹੀ ਪਾ ਰਿਹਾ ਹੈ।
ਜੋ ਕਰੇਗਾ ਉਹ ਹੀ ਪਾਉਣਾ ਪਏਗਾ। ਦੱਦਾ ਦੋਸ਼ ਨ ਦੇਈ ਕਿਸੈ, ਦੋਸ਼ ਕਰਮਾ ਆਪਣੇ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨ। ਦੂਜਿਆਂ ਨੂੰ ਦੋਸ਼ ਨਹੀਂ ਹੈ, ਦੋਸ਼ ਤੇ ਤੇਰਾ ਏ, ਕਿਉਂਕਿ ਜੋ ਤੂੰ ਬੀਜੇਗਾ ਉਹ ਹੀ ਤੈਨੂੰ ਵੱਢਣਾ ਪੈਣਾ। ਜਿਸ ਤਰ੍ਹਾਂ ਦਾ ਤੂੰ ਕਰਮ ਕਰੇਗਾ ਉਹੋ ਜਿਹਾ ਹੀ ਕਰਮ ਹੋਏਗਾ। ਤੂੰ ਪਰਮਾਤਮਾ ਨੂੰ ਦੋਸ਼ ਨਾ ਦੇ, ਆਪਣੇ ਕਰਮ ਸੁਧਾਰ। ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਉਹ ਪਰਮਾਤਮਾ ਬਿਨਾਂ ਬੋਲਿਆਂ ਹੀ ਸਭ ਜਾਣਦਾ ਹੈ। ਔਰ ਐਵੇਂ ਤੂੰ ਪਰਮਾਤਮਾ ਦੇ ਅੱਗੇ ਗਿਲੇ ਨਾ ਕੀਤੀ ਜਾ, ਤੂੰ ਆਪਣੇ ਆਪ ਨੂੰ ਸਵਾਰ, ਆਪਣੇ ਆਪ ਨੂੰ ਸੁਧਾਰ। ਅਜੇ ਤੈਨੂੰ ਲੱਗਦਾ ਮੈਨੂੰ ਇਹ ਨਹੀਂ ਮਿਲਿਆ, ਮੈਨੂੰ ਉਹ ਨਹੀਂ ਮਿਲਿਆ, ਹੇ ਰੱਬਾ ਤੂੰ ਮੈਨੂੰ ਇਹ ਚੀਜ਼ਾਂ ਨਹੀਂ ਦਿੱਤੀਆਂ, ਪਰ ਤੂੰ ਆਪਣੇ ਸੁਧਾਰ ਤੇ, ਆਪਣੇ ਵਿਕਾਸ ਤੇ, ਆਪਣੀ ਸੈਲਫ ਡਿਵੈਲਪਮੈਂਟ ਵੱਲ ਕੋਈ ਧਿਆਨ ਦਿੰਦਾ ਹੀ ਨਹੀਂ। ਬਾਬਾ ਫਰੀਦ ਦੇ ਬੜੇ ਪਿਆਰੇ ਬਚਨ ਹੈ, ਫਰੀਦਾ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਪਰ ਤੂੰ ਉਸ ਪਰਮਾਤਮਾ ਨੂੰ ਭੁੱਲ ਗਿਆ ਹੈ ਔਰ ਪ੍ਰਭੂ ਨੂੰ ਭੁੱਲੇਗਾ ਤੇ ਦੁਖੀ ਹੋਏਗਾ। ਸਾਹਿਬਾਂ ਦੇ ਬਚਨ ਨੇ, ਜੀਉ ਤਪਤ ਹੈ ਬਾਰੋ ਬਾਰ। ਪਰਮਾਤਮਾ ਨੂੰ ਭੁੱਲਿਆ, ਉਸ ਰੱਬ ਦੀ ਬਾਣੀ ਨੂੰ ਵਿਸਰਿਆ, ਇਹ ਜਿੰਦ ਮੁੜ ਮੁੜ ਦੁਖੀ ਹੁੰਦੀ। ਇੱਕ ਵਾਰ ਦੁਖੀ ਨਹੀਂ ਹੁੰਦੀ, ਅਨੰਤ ਵਾਰ ਦੁਖੀ ਹੁੰਦੀ ਹੈ, ਕਿਉਂਕਿ ਰੱਬ ਨੂੰ ਭੁੱਲਣ ਦਾ ਮਤਲਬ ਹੈ ਦੁੱਖ ਹੀ ਦੁੱਖ। ਤਪ ਤਪ ਖਪੈ ਬਹੁਤ ਬੇਕਾਰ। ਇਹ ਹੋਰ ਦੁਖੀ ਹੋ ਰਹੀ ਹੈ, ਹੋਰ ਵਿਕਾਰਾਂ 'ਚ ਫਸ ਰਹੀ ਹੈ। ਜਿੰਨਾ ਵਿਕਾਰਾਂ 'ਚ ਫਸ ਰਹੀ ਹੈ ਓਨਾ ਹੀ ਦੁਖੀ ਹੋ ਰਹੀ ਹੈ, ਔਰ ਜਿੰਨਾ ਇਹ ਦੁਖੀ ਹੁੰਦਾ ਹੈ ਓਨਾ ਹੋਰ ਵਿਕਾਰਾਂ 'ਚ ਫਸਦਾ ਜਾਂਦਾ ਹੈ। ਇਹ ਐਵੇਂ ਹੀ ਹੈ ਜਿਵੇਂ ਇੱਕ ਬੰਦਾ ਜਿੰਨਾ ਗਰੀਬ ਹੁੰਦਾ ਜਾਂਦਾ ਹੈ ਓਨਾ ਹੀ ਉਹ ਹੋਰ ਪਰੇਸ਼ਾਨੀਆਂ 'ਚ ਫਸਦਾ ਜਾਂਦਾ ਹੈ। ਜਿੰਨਾ ਉਹ ਹੋਰ ਪਰੇਸ਼ਾਨੀਆਂ 'ਚ ਫਸਦਾ ਜਾਂਦਾ ਹੈ ਓਨਾ ਹੀ ਹੋਰ ਗਰੀਬ ਹੁੰਦਾ ਜਾਂਦਾ ਹੈ। ਦੋਵੇਂ ਮਿਲ ਕੇ ਹੀ ਚੱਲਦੇ।
ਇਸ ਲਈ ਸਾਹਿਬ ਕਹਿੰਦੇ ਆ, ਇਹ ਭੁੱਲ ਹੀ ਗਿਆ ਹੈ, ਜੈ ਤਨ ਬਾਣੀ ਵਿਸਰ ਜਾਏ। ਜਿਸ ਮਨੁੱਖ ਨੂੰ ਇਹ ਰੱਬ ਦੀ ਬਾਣੀ ਵਿਸਰ ਜਾਂਦੀ ਹੈ, ਜਿਹੜੇ ਸਰੀਰ ਦੇ ਵਿੱਚ ਹੋਰ ਰਸ ਕਸ ਵਿਸ਼ੇ ਵਿਕਾਰ ਤਾਂ ਸਾਰੇ ਹੀ ਆ ਜਾਂਦੇ ਹੈ, ਪਰ ਪਰਮਾਤਮਾ ਦੇ ਸਿਮਰਨ ਤੋਂ ਦੂਰ ਹੋ ਜਾਂਦਾ ਹੈ, ਉਸ ਮਨੁੱਖ ਦੀ ਹਾਲਤ ਇਹ ਹੁੰਦੀ ਹੈ ਜਿਉਂ ਪੱਕਾ ਰੋਗੀ ਵਿਲ ਲਾਏ। ਪੱਕੇ ਰੋਗੀ ਦਾ ਮਤਲਬ ਹੁੰਦਾ ਹੈ ਕੋਹੜ ਦਾ ਰੋਗ। ਅਸਲ ਵਿੱਚ ਇਹ ਲੀਪੜ ਦਾ ਰੋਗ ਸੀ ਜਿਹੜਾ ਕੋਹੜ ਦਾ ਰੋਗ ਸੀ, ਅੱਜ ਵੀ ਤੇ ਪਹਿਲਾਂ ਵੀ ਇਹ ਬੜਾ ਭਿਆਨਕ ਮੰਨਿਆ ਗਿਆ ਹੈ। ਇਹਦੇ ਵਿੱਚ ਮਨੁੱਖ ਦਾ ਸਰੀਰ ਗਲ ਸੜ ਜਾਂਦਾ ਹੈ। ਹੁਣ ਤਾਂ ਇਲਾਜ ਆ ਗਿਆ ਹੈ, ਉਹਨਾਂ ਜ਼ਮਾਨਿਆਂ 'ਚ ਇਸ ਦਾ ਬਿਲਕੁਲ ਇਲਾਜ ਨਹੀਂ ਹੁੰਦਾ ਸੀ। ਔਰ ਪੱਕਾ ਰੋਗ ਉਸ ਰੋਗ ਨੂੰ ਕਿਹਾ ਜਾਂਦਾ ਹੈ ਜਿਸ ਰੋਗ ਦਾ ਇਲਾਜ ਅਸੰਭਵ ਹੋਵੇ, ਜਿਸ ਦਾ ਇਲਾਜ ਨਾ ਕੀਤਾ ਜਾ ਸਕੇ। ਜਿਵੇਂ ਅੱਜ ਵੀ ਬਹੁਤ ਸਾਰੇ ਪੱਕੇ ਰੋਗ ਹਨ, ਉਹਨਾਂ ਦੇ ਵਿੱਚ ਕੈਂਸਰ ਹੈ, ਹੋ ਜਾਏ ਪੱਕਾ ਰੋਗ ਹੈ। ਕਿਸੇ ਮਨੁੱਖ ਦੀਆਂ ਕਿਡਨੀਆਂ ਖਰਾਬ ਹੋ ਜਾਣ, ਪੱਕਾ ਰੋਗ ਹੈ। ਸਾਹਿਬ ਕਹਿੰਦੇ ਨੇ ਇਸੇ ਤਰ੍ਹਾਂ ਦੀ ਤੇਰੀ ਹਾਲਤ ਹੋ ਗਈ ਹੈ, ਜਦੋਂ ਤੂੰ ਪਰਮਾਤਮਾ ਨੂੰ ਭੁੱਲਿਆ ਹੈ ਤੂੰ ਇੱਕ ਪੱਕਾ ਰੋਗੀ ਬਣ ਗਿਆ, ਕੋਹੜੀ ਵਾਲੀ ਤੇਰੀ ਅਵਸਥਾ ਹੋ ਗਈ ਹੈ। ਕਿਉਂਕਿ ਕੋਹੜ ਜਦੋਂ ਕਿਸੇ ਨੂੰ ਹੋ ਜਾਂਦਾ ਸੀ ਤਾਂ ਉਸ ਮਨੁੱਖ ਨੂੰ ਸਰੀਰ ਦੀ ਅਥਾਹ ਪੀੜਾ ਝੱਲਣੀ ਪੈਂਦੀ ਸੀ, ਸਰੀਰ ਤੇ ਕਿਰਮ ਪੈ ਜਾਂਦੇ ਸਨ, ਗਲ ਜਾਂਦਾ ਸੀ ਸਰੀਰ, ਹੋਰ ਅੱਗੇ ਗਲਦਾ ਜਾਂਦਾ ਹੈ। ਤੇ ਸਾਹਿਬ ਕਹਿੰਦੇ ਜੈਸੀ ਹਾਲਤ ਇੱਕ ਰੋਗੀ ਦੀ ਹੁੰਦੀ ਹੈ, ਐਸੀ ਹੀ ਹਾਲਤ ਤੇਰੀ ਹੋ ਰਹੀ, ਪਰਮਾਤਮਾ ਤੋਂ ਦੂਰ ਹੋ ਗਈ। ਫਿਰ ਅੱਗੇ ਸਤਿਗੁਰਾਂ ਦੇ ਬਚਨ ਨੇ, ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਤੂੰ ਉਸ ਪਰਮਾਤਮਾ ਨੂੰ ਭੁੱਲ ਹੀ ਗਿਆ ਹੈ ਜਿਸ ਨੇ ਤੈਨੂੰ ਇਹ ਐਨ ਪੂਰਾ ਪਰਫੈਕਟ ਸਰੀਰ ਦੇ ਦਿੱਤਾ ਹੈ। ਜਿਸ ਪਰਮਾਤਮਾ ਨੇ ਤੈਨੂੰ ਇੰਨੇ ਪਰਫੈਕਟ ਕੰਨ ਦਿੱਤੇ ਨੇ, ਤੂੰ ਇਹਨਾਂ ਕੰਨਾਂ ਦੇ ਨਾਲ ਸੁਣੀ ਜਾ ਰਿਹਾ ਹੈ, ਸੁਣੀ ਜਾ ਰਿਹਾ ਹੈ। ਜਿਸ ਪਰਮਾਤਮਾ ਨੇ ਤੈਨੂੰ ਅੱਖਾਂ ਦੇ ਦਿੱਤੀਆਂ ਹੈ, ਇਹ ਅੱਖਾਂ ਇੰਨੇ ਲੰਬੇ ਸਮੇਂ ਤੋਂ ਜਗਤ ਤਮਾਸ਼ੇ ਦੇਖ ਰਹੀਆਂ ਹੈ, ਥੱਕ ਨਹੀਂ ਰਹੀਆਂ। ਪਰਮਾਤਮਾ ਨੇ ਤੈਨੂੰ ਸਾਹ ਤੇ ਸੁਗੰਧੀਆਂ ਲੈਣ ਲਈ ਨੱਕ ਦੇ ਦਿੱਤਾ ਹੈ। ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਸ ਪਰਮਾਤਮਾ ਨੇ ਤੈਨੂੰ ਜੀਭ ਦੇ ਦਿੱਤੀ ਹੈ, ਉਸ ਜੀਭ ਦੇ ਨਾਲ ਤੂੰ ਪਰਫੈਕਟਲੀ ਸਾਰੀਆਂ ਚੀਜ਼ਾਂ ਬੋਲ ਰਿਹਾ ਹੈ। ਕੋਈ ਕਮੀ ਪਰਮਾਤਮਾ ਨੇ ਤੇਰੇ 'ਚ ਰੱਖੀ ਹੀ ਨਹੀਂ। ਜਿਨ ਮਨ ਰਾਖਿਆ ਅਗਨੀ ਪਾਏ, ਫਿਰ ਉਸ ਪਰਮਾਤਮਾ ਨੇ ਤੇਰੇ ਸਰੀਰ ਦੇ ਵਿੱਚ ਇੱਕ ਟੈਂਪਰੇਚਰ ਮੇਨਟੇਨ ਕਰਕੇ ਵਿੱਚ ਮਨ ਵੀ ਟਿਕਾ ਰੱਖਿਆ ਹੈ ਔਰ ਇਹ ਜਿੰਦ ਇਸ ਸਰੀਰ 'ਚ ਟਿਕਾਈ ਹੋਈ ਹੈ ਔਰ ਉਸ ਕਰਕੇ ਇਹ ਜਿਉਂ ਰਿਹਾ ਹੈ। ਤੂੰ ਦੁਨੀਆ ਦੇ ਰੰਗ ਤਮਾਸ਼ੇ ਦੇਖ ਰਿਹਾ ਹੈ। ਵਾਜੈ ਪਵਨ ਆਖੈ ਸਭ ਜਾਏ, ਜਿਸ ਦੀ ਕਲਾ ਨਾਲ ਸਰੀਰ ਵਿੱਚ ਸਵਾਸ ਚੱਲ ਰਿਹਾ, ਵਾਜੈ ਪਵਨ, ਅਤੇ ਮਨੁੱਖ ਹਰ ਥਾਂ ਤੁਰ ਫਿਰ ਕੇ ਬੋਲਚਾਲ ਕਰ ਸਕਦਾ ਹੈ। ਇਸ ਲਈ ਕੋਈ ਪਰਮਾਤਮਾ ਨੇ ਤੇਰੇ ਸਰੀਰ 'ਚ ਕਮੀ ਨਹੀਂ ਰੱਖੀ, ਤੂੰ ਉਸ ਪਰਮਾਤਮਾ ਨੂੰ ਕਿਉਂ ਭੁੱਲ ਰਿਹਾ? ਜੇਤਾ ਮੋਹ ਪ੍ਰੀਤ ਸਵਾਦ, ਸਭਾ ਕਾਲਖ ਦਾਗਾ ਦਾਗ। ਇਹ ਯਾਦ ਰੱਖ, ਜਿੰਨਾ ਵੀ ਮਾਇਆ ਦਾ ਮੋਹ ਹੈ, ਦੁਨੀਆ ਦੀ ਪ੍ਰੀਤ ਹੈ, ਰਸਾਂ ਦੇ ਸਵਾਦ ਹੈ, ਜਿਨ੍ਹਾਂ ਦੇ ਵਿੱਚ ਪੈ ਕੇ ਤੂੰ ਪਰਮਾਤਮਾ ਨੂੰ ਭੁੱਲ ਗਿਆ, ਇਹ ਸਾਰੇ ਹੀ ਤੇਰੇ ਮਨ ਵਿੱਚ ਵਿਕਾਰਾਂ ਦੀ ਕਾਲਖ ਹੀ ਪੈਦਾ ਕਰਨਗੇ। ਸੱਬਾ ਕਾਲਖ ਦਾਗਾ ਦਾਗ, ਇਹ ਸਾਰੇ ਸਮਝ ਲੈ ਤੂੰ ਆਪਣੇ ਮਨ ਨੂੰ ਦਾਗ ਲਾ ਰਿਹਾ ਹੈ। ਪਹਿਲਾਂ ਹੀ ਤੇਰਾ ਮਨ ਸੀ ਜਿਹੜਾ ਇਸ ਤੇ ਜਨਮਾਂ ਜਮਾਂਤਰਾਂ ਦੀ ਮੈਲ ਲੱਗੀ ਹੋਈ ਸੀ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਇਸ ਮਨ ਨੂੰ ਪਹਿਲੇ ਹੀ ਕਈ ਜਨਮਾਂ ਦੀ ਮੈਲ ਲੱਗੀ ਸੀ। ਆਇਆ ਤੇ ਇੱਥੇ ਉਹ ਮੈਲ ਧੋਣ ਸੀ, ਪਰ ਤੂੰ ਬਾਹਰ ਦੇ ਰਸਾਂ ਕਸਾਂ 'ਚ ਪੈ ਕੇ ਜਿਉਂ ਪਰਮਾਤਮਾ ਨੂੰ ਭੁੱਲਿਆ ਹੈ, ਇਹ ਜਿਹੜੀ ਮੈਲ ਹੈ ਇਹ ਹੋਰ ਵੱਧਦੀ ਜਾ ਰਹੀ ਹੈ, ਹੋਰ ਵੱਧ ਗਈ, ਹੋਰ ਦਾਗ ਲੱਗ ਗਏ। ਦਾਗ ਦੋਸ਼ ਮੂੰਹ ਚੱਲਿਆ ਲਾਏ। ਇੱਥੇ ਆਇਆ ਸੀ ਸਿਮਰਨ ਕਰਨ, ਆਇਆ ਸੀ ਲਾਭ ਲੈਣ, ਪਰ ਇੱਥੋਂ ਦਾਗ ਤੇ ਦੋਸ਼ ਹੋਰ ਮੂੰਹ ਤੇ ਲਾ ਕੇ ਜਾ ਰਿਹਾ ਹੈ। ਦਰਗਾਹ ਬੈਸਣ ਨਾਹੀ ਜਾਏ, ਤੇ ਪਰਮਾਤਮਾ ਦੀ ਹਜ਼ੂਰੀ ਵਿੱਚ ਇਸ ਲਈ ਤੈਨੂੰ ਬਹਿਣ ਨੂੰ ਥਾਂ ਨਹੀਂ ਮਿਲੇਗੀ, ਕਿਉਂਕਿ ਉੱਥੇ ਤਾਂ ਤੇਰੇ ਚੰਗੇ ਕੰਮ ਦੇਖੇ ਜਾਣੇ। ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਤੇਰੇ ਜਦੋਂ ਕਰਮ ਚੰਗੇ ਨਹੀਂ ਹੋਣਗੇ, ਪ੍ਰਭੂ ਦੀ ਭਗਤੀ ਤੇਰੇ ਕੋਲ ਨਹੀਂ ਹੋਵੇਗੀ, ਬਾਣੀ ਤੋਂ ਤੂੰ ਟੁੱਟਿਆ ਹੈ, ਤਾਂ ਐਸੀ ਅਵਸਥਾ ਦੇ ਵਿੱਚ ਤੇਰਾ ਅੱਗੇ ਜਿਹੜਾ ਪ੍ਰਭੂ ਦੇ ਦਰ ਪ੍ਰਵਾਨ ਚੜ੍ਹਨਾ ਮੁਸ਼ਕਲ ਹੈ। ਕਰਮ ਮਿਲੈ ਆਖਣ ਤੇਰਾ ਨਾਮ। ਇਹ ਪ੍ਰਭੂ ਦਾ ਸਿਮਰਨ ਵੀ ਉਹਦੀ ਮਿਹਰ ਦੇ ਨਾਲ ਹੀ ਕਰਨ ਨੂੰ ਮਿਲਦਾ ਹੈ। ਜੇ ਪਰਮਾਤਮਾ ਦੀ ਮਿਹਰ ਨਾ ਹੋਵੇ ਤਾਂ ਮਨੁੱਖ ਉਸ ਪ੍ਰਭੂ ਦਾ ਸਿਮਰਨ ਨਹੀਂ ਕਰ ਸਕਦਾ। ਜਿਤ ਲਗ ਤਰਨਾ ਹੋਰ ਨਹੀਂ ਥਾਉ। ਇਹ ਪਰਮਾਤਮਾ ਦੇ ਸਿਮਰਨ ਦੇ ਨਾਲ ਲੱਗ ਕੇ ਹੀ ਇਸ ਸੰਸਾਰ ਤੋਂ ਮਨੁੱਖ ਤਰ ਸਕਦਾ ਹੈ। ਹੋਰ ਕੋਈ ਦੂਸਰਾ ਤਰੀਕਾ, ਕੋਈ ਦੂਸਰਾ ਥਾਂ ਨਹੀਂ ਜਿਸ ਤਰੀਕੇ ਦੇ ਨਾਲ ਮਨੁੱਖ ਹੈ ਜਿਹੜਾ ਉਹ ਪਾਰ ਹੋ ਸਕੇ। ਜੇ ਕੋ ਡੂਬੈ ਫਿਰ ਹੋਵੈ ਸਾਰ।
ਉਹ ਪਰਮਾਤਮਾ ਸਾਡਾ ਮਾਤਾ ਪਿਤਾ ਹੈ, ਸਾਡਾ ਉਹ ਪਰਮਾਤਮਾ ਮਾਲਕ ਹੈ। ਉਹ ਮਾਲਕ ਜਦੋਂ ਵੀ ਕੋਈ ਜੀਵ ਡੁੱਬਦਾ ਹੈ, ਉਹਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਉਹ ਆਪ ਪ੍ਰਭੂ ਸਾਡੇ ਸਾਰੇ ਔਗਣ ਭੁਲਾ ਕੇ ਸਾਨੂੰ ਇਸ ਵਿਕਾਰਾਂ ਵਿੱਚ ਡੁੱਬਦਿਆਂ ਨੂੰ ਬਚਾ ਲੈਂਦਾ ਹੈ, ਕਿਉਂਕਿ ਉਹ ਪਰਮਾਤਮਾ ਸਮਰੱਥ ਹੈ। ਉਹ ਪਰਮਾਤਮਾ ਹਰ ਇੱਕ ਦੀ ਸੰਭਾਲ ਕਰਦਾ ਹੈ। ਨਾਨਕ ਸਾਚਾ ਸਰਬ ਦਾਤਾਰ, ਉਹ ਸੱਚਾ ਪਰਮਾਤਮਾ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਸਭ ਦੀ ਝੋਲੀ ਦੇ ਵਿੱਚ ਸਿਮਰਨ ਪਾਉਣ ਵਾਲਾ ਹੈ, ਸਭ ਦੀ ਝੋਲੀ 'ਚ ਖੁਸ਼ੀਆਂ ਪਾਉਣ ਵਾਲਾ ਹੈ, ਸਭ ਦੀਆਂ ਝੋਲੀਆਂ ਭਰਨ ਵਾਲਾ ਹੈ। ਸੋ ਆਪ ਸਾਰੇ ਭਾਗਾਂ ਵਾਲੇ ਹੋ ਜੋ ਸਤਿਗੁਰਾਂ ਦੀ ਹਜ਼ੂਰੀ ਵਿੱਚ ਆ ਕੇ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਸਰਵਣ ਕਰ ਰਹੇ ਹੋ। ਸਤਿਗੁਰੂ ਜੀ ਤੁਹਾਡੇ ਸਾਰਿਆਂ ਦੇ ਸਿਰਾਂ ਤੇ ਮਿਹਰਾਂ ਭਰਿਆ ਹੱਥ ਰੱਖਣ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਤੇ ਚੜ੍ਹਦੀਆਂ ਕਲਾ ਬਖਸ਼ਣ, ਔਰ ਇਸੇ ਤਰ੍ਹਾਂ ਹੀ ਤੁਸੀਂ ਗੁਰੂ ਘਰ ਦੇ ਨਾਲ ਜੁੜੇ ਰਹੋ, ਸਤਿਗੁਰਾਂ ਤੋਂ ਖੁਸ਼ੀਆਂ ਦੇ ਦਾਤਾਂ ਪ੍ਰਾਪਤ ਕਰਦੇ ਰਹੋ। ਇਹ ਅੱਜ ਦੇ ਮੁੱਖ ਵਾਕ ਦੀ ਕਥਾ ਸੀ। ਗੁਰਬਾਣੀ ਦੀ ਕਥਾ ਵਿਚਾਰ ਕਰਦਿਆਂ ਤੋਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸਾਧ ਸੰਗਤ ਤੇ ਸਤਿਗੁਰੂ ਜੀ ਬਖਸ਼ਣ ਯੋਗ ਨੇ। ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।